ਗੁੰਡਾ ਗੱਠਜੋੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਬੁੱਚੜ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਬੁੱਚੜ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੁੱਲਰੀਆਂ ਦੇ ਸਰਪੰਚ ਤੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ।
ਕੁੱਲਰੀਆਂ ਦੇ ਸਰਪੰਚ ਤੇ ਪਰਚਾ ਦਰਜ ਕਰੋ,
ਦਰਜ ਕਰੋ, ਦਰਜ ਕਰੋ।
ਗੁੰਡਾ ਟਾਹਣੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਮਾਨਸਾ ਦੇ ਵਿੱਚ ਗਣਤੰਤਰ ਦਿਵਸ 'ਤੇ ਜਿਹੜਾ ਮੰਤਰੀ ਜਿੰਪਾ ਨੇ ਝੰਡਾ ਲਹਿਰਾਉਣਾ ਸੀ, ਉਹਨੂੰ ਕਾਲੀਆਂ ਝੰਡੀਆਂ ਦਿਖਾਉਣ ਵਾਸਤੇ ਜਥੇਬੰਦੀ ਵੱਲੋਂ ਵਿਰੋਧ ਕੀਤਾ ਜਾਣਾ ਸੀ, ਤਾਂ ਮਾਨਸਾ ਦੇ ਪੁਲਿਸ ਨੇ ਬੰਦ ਕਰਤਾ।
ਜਿਹੜੇ ਆਪਦੇ ਘਰ ਦੇ ਕੰਮਕਾਰ ਦੇ ਨਾਲੋਂ ਲੋਕਾਂ ਦੇ ਕੰਮਾਂ ਨੂੰ ਪਹਿਲ ਦਿੰਦੇ, ਕਿਉਂਕਿ ਕੁੱਲਰੀਆਂ 'ਚ ਆਪਣੇ ਕਿਸੇ ਵੀ ਵਰਕਰ ਦੀ, ਜਿਵੇਂ ਆਪਾਂ ਇੱਥੇ ਬੈਠੇ ਆ, ਕੋਈ ਜ਼ਮੀਨ ਨਹੀਂ। ਅਸੀਂ ਆਪਣਾ ਨਿੱਜਵਾਦ ਛੱਡ ਕੇ
ਜੇ ਕਹਿ ਦਈਏ ਵੀ ਕੁਛ ਨੂੰ ਜੋਗੇ ਥਾਣੇ ਦੇ ਵਿੱਚ, ਕੁਛ ਸਾਡੇ ਆਗੂ ਵਰਕਰਾਂ ਨੂੰ ਝੁਨੀਰ ਥਾਣੇ ਦੇ ਵਿੱਚ, ਕੁਛ ਅਜੇ ਸਾਡੇ ਵਰਕਰਾਂ ਨੂੰ ਇੱਕ ਬੱਸ ਰਾਹ ਦੇ ਵਿੱਚ ਹੀ ਲਈ ਫਿਰਦੀ ਹੈ।
ਆਪਣਾ ਜਿਹੜਾ ਟਾਈਮ ਹੈ ਉਹ ਲੋਕਾਂ ਦੇ ਲੇਖੇ ਲਾਉਣਾ। ਸੋ ਇਸ ਵਾਸਤੇ ਉਹ ਬਹੁਤ ਘੱਟ ਗਿਣਤੀ 'ਚ ਵਰਕਰ ਹੁੰਦੇ ਨੇ ਜਿਹੜੇ ਇਸ ਗੱਲ ਨੂੰ ਹਜੇ ਸਮਝ ਰਹੇ ਨੇ।
ਇਹ ਆਹ ਜਿਹੜੇ ਅਸੀਂ ਖੜ੍ਹੇ ਹਾਂ ਝੁਨੀਰ ਜੋਗਾ ਥਾਣੇ ਦੇ ਵਿੱਚ ਖੜ੍ਹੇ ਆਂਗੇ। ਪੁਲਿਸ ਪ੍ਰਸ਼ਾਸਨ ਨੇ ਮਤਲਬ ਸਾਨੂੰ ਜੋਗਾ ਥਾਣੇ ਦੇ ਵਿੱਚ ਲਿਆਂਦਾ ਹੋਇਆ ਹੈਗਾ।
ਅਸੀਂ ਕੁਝ ਪਰਸੈਂਟ ਲੋਕ ਆ ਜਿਹੜੇ ਅੱਜ ਇੱਥੇ ਪਹੁੰਚੇ।
ਸਾਡੀ ਸਰਕਾਰ ਤੋਂ ਇਹੀ ਮੰਗ ਸੀ ਜਾਂ ਸਾਡੀ ਗੱਲ ਸੁਣਦੇ ਵੀ ਅਸੀਂ ਜਿਹੜੀ ਮੰਗ ਨੂੰ ਲੈ ਕੇ ਬੁਢਲਾਡੇ ਪਿਛਲੇ ਇਹ 20-22 ਦਿਨਾਂ ਤੋਂ ਧਰਨਾ ਲੱਗਿਆ ਹੋਇਆ ਕੂਲਰਾਂ ਵਾਲੇ ਗੁੰਡੇ ਸਰਪੰਚ ਨੂੰ ਸਜ਼ਾ ਦਿਵਾਉਣ ਲਈ ਕਿ ਉਹਨੇ ਸਾਡੇ ਕਿਸਾਨ 'ਤੇ ਗੱਡੀ ਚੜ੍ਹਾ ਕੇ ਜ਼ਖਮੀ ਕੀਤਾ ਉਹਨੂੰ, ਉਹ ਅਜੇ ਵੀ ਹਸਪਤਾਲ 'ਚ ਹੈ।
ਅੱਜ ਸਾਡਾ ਫਰਜ਼ ਬਣਦਾ ਹੈ ਕਿ ਜਿਵੇਂ ਅਸੀਂ ਕੁੱਲਰੀਆਂ ਦੇ ਵਿੱਚ ਸਾਡੀ ਕੋਈ ਜ਼ਮੀਨ ਨਹੀਂ, ਅਸੀਂ ਉਹਨਾਂ ਦੀ ਸਪੋਰਟ ਦੇ ਵਿੱਚ ਇਹ ਸਾਰਾ ਕੁਝ ਕਰ ਰਹੇ ਹਾਂ। ਆਪਾਂ ਪੁਲਿਸ ਤੋਂ ਵੀ ਧੱਕੇ ਖਾਂਦੇ ਹਾਂ, ਸੁਨੇਹਾ ਵੀ ਉੱਠਦੇ ਹਾਂ, ਮਿਹਨਤ ਵੀ ਕਰਦੇ ਹਾਂ, ਵਰਕਰਾਂ ਨੂੰ ਸੱਦਦੇ ਹਾਂ, ਲਿਆਉਂਦੇ ਹਾਂ, ਬਹੁਤ ਕੁਝ ਕਰਦੇ ਹਾਂ।
ਪਰ ਮਾਨਸਾ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਬੁੱਧਰਾਮ ਦੇ ਇਸ਼ਾਰੇ 'ਤੇ ਉਹ ਸਰਪੰਚ 'ਤੇ ਕੋਈ ਵੀ ਕਾਰਵਾਈ ਕਰਨ ਨੂੰ ਤਿਆਰ ਨਹੀਂ।
ਇਸ ਵਾਸਤੇ ਜਿਹੜੀ ਸਾਡੀ ਸੋਚ ਹੈ, ਇਹਨੂੰ ਹੋਰ ਪਕੇਰਾ ਬਣਾਉਣ ਦੀ ਅਸੀਂ ਆਪਣੀ ਸੋਚ ਨੂੰ ਇੰਨਾ ਪੱਕਾ ਕਰੀਏ ਕਿ ਰਹਿੰਦੀ ਜ਼ਿੰਦਗੀ ਤੀਕਰ
ਜਿਹੜਾ ਬੁੱਧਰਾਮ ਹੈ, ਬੁੱਧਰਾਮ ਭੂ ਮਾਫੀਏ ਤੇ ਗੁੰਡਾ ਢਾਣੀ ਦਾ ਜੇ ਕਹਿ ਦਈਏ ਅੱਜ ਮੁੱਖ ਸਰਗਣਾ ਹੈ, ਜੋ ਜ਼ਮੀਨਾਂ ਨੂੰ ਲੈ ਕੇ ਵੱਡੇ ਕਬਜ਼ੇ ਕਰਾ ਰਿਹਾ ਹੈ। ਇਹ ਲੜਾਈ ਉਸ ਦੇ ਵਿਰੋਧ ਦੇ ਵਿੱਚ ਅਸੀਂ ਪੰਜਾਬ ਸਰਕਾਰ ਵਿਰੁੱਧ ਕਾਲੀਆਂ ਝੰਡੀਆਂ ਲੈ ਕੇ ਰੋਸ ਪ੍ਰਦਰਸ਼ਨ ਕੀਤਾ, ਜਿੰਨਾ ਕੁ ਕੀਤਾ, ਪਰ ਪੁਲਿਸ ਨੇ ਸਾਨੂੰ ਜੋਗੇ ਥਾਣੇ ਦੇ ਵਿੱਚ ਬੰਦ ਕੀਤਾ।
ਅਸੀਂ ਜਿਹੜੇ ਸਾਡੇ ਲੁੱਟੇ ਪੁੱਟੇ ਜਾ ਰਹੇ ਕਿਸਾਨ ਨੇ, ਜਿਹੜੇ ਅਨਪੜ੍ਹ ਨੇ ਜਾਂ ਜਿਨ੍ਹਾਂ ਨੂੰ ਇੱਥੋਂ ਤੱਕ ਸਮਝ ਨਹੀਂ ਕਿ ਸਾਡੇ ਮਸਲੇ ਕਿਉਂ ਪੈਦਾ ਹੁੰਦੇ ਨੇ, ਇਹਨਾਂ ਦਾ ਹੱਲ ਕਿਵੇਂ ਹੈ।
ਅਜੇ ਤੱਕ ਜੋਗੇ ਥਾਣੇ ਦੇ ਵਿੱਚ ਬੰਦ ਆ। ਇਹ ਲੋਕ ਨੇ ਜਿਹੜੇ ਚੜ੍ਹਦੀ ਕਲਾ 'ਚ ਨੇਗੇ, ਸੋ ਦੇਖ ਹੀ ਸਕਦੇ ਹੋ। ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਪਰ ਇਸ ਗੱਲ ਦੀ ਅਸੀਂ ਕਰੜੀ ਨਿੰਦਾ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਨੇ, ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੀ ਗੱਲਬਾਤ ਕਰਾਉਣ ਦੀ ਬਜਾਏ ਸਾਨੂੰ ਫੜ ਫੜ ਬੱਸਾਂ 'ਚ ਵੱਖ-ਵੱਖ ਥਾਣਿਆਂ ਦੇ ਵਿੱਚ ਗ੍ਰਿਫਤਾਰ ਕਰ ਲਿਆ।
ਜੇਕਰ ਕੂਲਰੀਆਂ ਦਾ ਮਸਲਾ ਜਿਹੜਾ ਉਹ ਜ਼ਮੀਨ ਉੱਥੋਂ ਦੇ ਕਿਸਾਨਾਂ ਦੀ ਹੈ, ਕੱਲ੍ਹ ਨੂੰ ਇਹ ਸਾਡੇ ਤੇ ਵੀ ਆ ਸਕਦੀ ਹੈ। ਅੱਜ ਅਸੀਂ ਉਹਨਾਂ ਦੀ ਸਪੋਰਟ।
ਅੰਦਰ ਕਰਾਉਣ ਦੇ ਲਈ, ਉਹਨਾਂ ਦੇ ਪਰਚਾ ਦਰਜ ਕਰਾਉਣ ਦੇ ਲਈ ਆਪਾਂ ਮਾਨਸਾ ਕਾਲਜ ਮੂਹਰੇ ਇੱਕ ਰੋਸ ਕਰਨ ਆਏ ਸੀ। ਮੈਂ ਸਲੂਟ ਕਰਦਾ ਬਜ਼ੁਰਗਾਂ ਨੂੰ ਜਿਹੜੇ ਲੰਮੇ ਸਮੇਂ ਤੋਂ ਸਰਕਾਰਾਂ ਨਾਲ ਸੰਘਰਸ਼ ਕਰਦੇ ਆ ਰਹੇ ਨੇ ਤੇ ਸਾਨੂੰ ਜਿਹੜੀ ਨਵੀਂ ਪੀੜ੍ਹੀ ਹੈ ਤੇ ਮੱਥਾ ਮਾਰ-ਮਾਰ ਸਾਨੂੰ ਜਾਗਰਤ ਕਰ ਰਹੇ ਨੇ, ਦੂਰੀ ਲੜਾਈ ਚੀਰੀ ਲੜ ਰਹੇ ਨੇ, ਘਰਾਂ ਨਾਲ ਵੀ ਲੜ ਰਹੇ ਨੇ, ਘਰੋਂ ਵੀ ਲੜਾਈ ਹੁੰਦੀ ਹੈ, ਤੂੰ ਰੋਜ਼ ਨਿਕਲ ਜਾਣਾ, ਤੇ ਉੱਥੋਂ ਦਾ ਜਿਹੜਾ ਸਿਸਟਮ ਹੈ ਉਹਦੇ ਨਾਲ ਵੀ ਲੜਦੇ ਨੇ ਤੇ ਜਿਹੜੇ ਆਮ ਲੋਕ ਨੇ ਉਹਨਾਂ ਨਾਲ ਵੀ ਲੜਦੇ ਨੇ ਵੀ ਤੁਸੀਂ ਉੱਠੋ, ਜਾਗੋ।
ਸੋ ਮੈਥੋਂ ਪਹਿਲਾਂ ਵਿਸਤਾਰ ਨਾਲ ਬੁਲਾਰਿਆਂ ਨੇ ਦੱਸ ਹੀ ਦਿੱਤਾ ਕਿ ਕਿਵੇਂ ਇਹ ਸਿਸਟਮ ਚੱਲਦਾ ਹੈਗਾ ਤੇ ਕਿਵੇਂ ਕਿੱਥੋਂ ਦੇ ਗੁੰਡੇ ਲੀਡਰ, ਕਿੱਥੋਂ ਦਾ ਗੁੰਡਾ ਰਾਜ ਪ੍ਰਬੰਧ ਚਲਾ ਰਹੇ। ਸੋ ਇਹ ਜਿੰਨੇ ਕੁ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਹੋ, ਇਹ ਆਪਾਂ ਨਹੀਂ ਚੱਲਣ ਦੇਵਾਂਗੇ ਇਸ ਲੋਟ, ਕਿਉਂਕਿ ਆਪਾਂ ਇੱਕ ਇਹੋ ਜਿਹੇ ਵਿਰਸੇ ਚੋਂ ਵਿਚਰੇ ਹੋਏ, ਆਪਾਂ ਨੂੰ ਗੁੜ੍ਹਤੀ ਮਿਲੀ ਆ ਬੰਦਾ ਸਿੰਘ ਬਹਾਦਰ ਵਰਗਿਆਂ ਤੋਂ ਤੇ ਆਪਣੇ ਦਸਵੇਂ ਪਿਤਾ ਤੋਂ, ਜਿਹਨੇ ਆਪਦਾ ਪਰਿਵਾਰ ਹੀ ਲੋਕਾਂ ਦੀ ਖਾਤਰ ਤੇ ਦੂਜੇ ਧਰਮ ਦੀ ਖਾਤਰ ਤੇ ਆਪਦਾ ਪਿਤਾ ਵਾਰਤਾ ਸੀ। ਆਪਾਂ ਨੂੰ ਉਹਨਾਂ ਦੀ ਗੁੜ੍ਹਤੀ ਮਿਲੀ ਹੋਈ ਹੈ। ਇਹ ਜਿਹੜੇ ਲੀਡਰ ਨੇ ਜਾਂ ਜਿਹੜਾ ਕੋਈ ਮੁੱਖ ਮੰਤਰੀ ਆ ਭਗਵੰਤ ਮਾਨ, ਇਹਨੂੰ ਭੁਲੇਖਾ ਕੱਢ ਦੇਣਾ ਚਾਹੀਦਾ ਵੀ ਖਬਰੀ ਮੈਂ ਜਿਹੜਾ ਆਵਾਜ਼ ਉਠਾਉਂਦਾ ਕੋਈ ਉਹਨੂੰ ਦਬਾ ਲੂੰਗਾ, ਪਰ ਨਹੀਂ, ਇਹ ਦਬਣ ਵਾਲੀ ਨਹੀਂ। ਇਹ ਜਿੰਨਾ ਦਬਾਉਂਦੇ ਨੇ ਓਨਾ ਪ੍ਰੈਸ਼ਰ ਬਣਦਾ, ਓਨਾ ਇਹ ਤਾਹਾਂ ਬਣ ਕੇ ਉੱਭਰਦਾ ਹੈਗਾ। ਆਪਾਂ ਨੂੰ ਵਿਸ਼ਵਾਸ ਦਵਾਇਆ ਸੀ, ਪਹਿਲਾਂ ਐਸਐਸਪੀ ਨੇ ਦਵਾਇਆ ਸੀ, ਪ੍ਰਧਾਨ ਜੀ ਨੇ ਦੱਸਿਆ ਕੇਜਰੀਵਾਲ ਨੇ ਆਉਣਾ ਸੀ, ਉਦੋਂ ਵੀ ਇਹਨਾਂ ਨੂੰ ਇਹੀ ਸੀ ਵੀ ਯਾਰ ਉੱਥੇ ਕਿਤੇ ਇਹ ਆ ਨਾ ਜਾਣ, ਆਪਾਂ ਵਿਸ਼ਵਾਸ ਦਬਾ ਦਿੰਦੇ ਹਾਂ, ਚੱਲ ਟਿਕ ਜਾਣਗੇ। ਆਪਾਂ ਆਪਦਾ ਜਿਹੜਾ ਕੋਈ ਧਰਨਾ ਮੁਜ਼ਾਹਰਾ ਕਰਨਾ ਸੀ 19 ਨੂੰ, ਆਪਾਂ ਉਹ ਬੰਦ ਕਰਤਾ ਸੀ। ਉਸ ਤੋਂ ਬਾਅਦ ਆਪਾਂ 6 ਤਰੀਕ ਨੂੰ ਬੁਢਲਾਡੇ ਦੇ ਡਿਪਟੀ ਦੇ ਦਫ਼ਤਰ ਮੂਹਰੇ ਆਪਣਾ ਧਰਨਾ ਆਪਾਂ ਲਾਤਾ ਪੱਕੇ ਤੌਰ ਤੇ, ਤੇ ਸੇਵਾ ਸਿੰਘ ਠੀਕਰੀ ਵਾਲੇ ਦੇ ਬੁੱਤ ਤੇ ਜਦੋਂ ਖੇਤੀਬਾੜੀ ਮੰਤਰੀ ਹੈ ਸ਼ਾਇਦ ਖੁੱਡੀਆਂ, ਉਹ ਆਇਆ ਤਾਂ ਆਪਣੇ ਸੂਬੇ ਦੇ ਲੀਡਰਾਂ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ।
ਮੁਰਦਾਬਾਦ, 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 ਮੁਰਦਾਬਾਦ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਮੁਰਦਾਬਾਦ, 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 ਮੁਰਦਾਬਾਦ।
ਬੇਦੋਸ਼ਾਂ ਨੂੰ ਗ੍ਰਿਫਤਾਰ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਬੇਦੋਸ਼ਾਂ ਨੂੰ ਗ੍ਰਿਫਤਾਰ ਕਰਨਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਲੜਦੇ ਲੋਕ
ਜੇਲਾਂ ਤੋਂ ਨਹੀਂ ਡਰਦੇ ਲੋਕ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹਲ ਵੱਧਦੇ ਜਾਣੇ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹਲ ਵੱਧਦੇ ਜਾਣੇ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਕੀ ਕਰਨਗੇ ਜੇਲਾਂ ਥਾਣੇ?
ਲੋਕਾਂ ਦੇ ਹਲ ਵੱਧਦੇ ਜਾਣੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਘਟੀਆ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਗਲਤ ਮੁਰਦਾਰ ਕਰੋ। ਜਿੰਦਾਬਾਦ, ਜਿੰਦਾਬਾਦ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।